ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਪਨਾਸਰੀ ਮਹੱਲਾ 5 ਮੇਰਾ ਲਾਗੋ RAM ਸਿਉ ਹੇਤ ਸਤ ਗੁਰ ਮੇਰਾ ਸਦਾ ਸਹਾਈ ਜਿਨ ਦੁਖ ਕਾ ਕਾਟਿਆ ਕੀਤ ਮੇਰਾ ਲਾ ਗੋ RAM ਸਿਉ ਹੇਤ ਸਤ ਗੁਰ ਮੀਰਾ ਸਦਾ ਸਹਾਈ ਜਿਨ ਦੁਖ ਕਾ ਕਾਟਿਆ ਕੀਤ ਰਹਾਉ ਹਾਥ ਦੇ ਰਾਖਿਓ ਆਪਣਾ ਕਰ ਬਿਰਥਾ ਸਗਲ ਮਿਟਾਈ ਨਿੰਦਕ ਕੇ ਮੁਖ ਕਾਲੇ ਕੀਨੇ ਜਨਕ ਆਪ ਸਹਾਈ ਸਚਾ ਸਾਹਿਬ ਹੋਆ ਰਖਵਾਲਾ ਰਾਖ ਲੀਏ ਕੰਠ ਲਾਏ ਨਿਰਭਉ ਭੈ ਸਦਾ ਸੁਖ ਮਾਣੀ ਨਾਨਕ ਹਰ ਗੁਣ ਗਾਏ ਸਾਚ ਸਾਹਿਬ ਹੋਆ ਰਖਵਾਲਾ ਰਾਖ ਲੀਏ ਕਾਂਠ ਲਾਈ ਨਿਰਭਉ ਭੈ ਸਦਾ ਸੁਖਮਾਨੀ ਨਾਨਕ ਹਰ ਗੁਣ ਗਾਇ ਦੀ ਖਾਲਸਾ ਵਾਹਿਗੁਰੂ ਜੀ ਕੀ ਫਤ